ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਚੀਮਾ ਮੰਡੀ। ਤਹਿਸੀਲ ਹੈਗੀ ਆ ਸੁਨਾਮ, ਜ਼ਿਲ੍ਹਾ ਹੈਗਾ ਸੰਗਰੂਰ ਤੇ ਕੰਮ ਹੈਗਾ ਬਾਈ ਹੋਰਾਂ ਦਾ ਸੱਜਣੋ ਵਪਾਰ ਦਾ ਹੈਗਾ ਕੱਲੀ ਜਰਸੀ ਨਸਲ ਦਾ। HF ਹੋਰੇ ਟਾਮੀ ਟੱਲੀ ਆਉਂਦੀ ਆ, ਜਰਸੀ ਨਸਲ ਦਾ ਕੰਮ ਆ ਜ਼ਿਆਦਾਤਰ। ਜਰਸੀ ਦੀਆਂ ਗੱਬਣਾ, ਛੋਟੀਆਂ ਹੀਫਰਾਂ ਤੇ ਹੀਫਰਾਂ ਗੱਬਣਾ ਵੀ ਹੁੰਦੀਆਂ ਬਾਈ ਕੋਲ। ਤੇ ਬਾਕੀ ਆ ਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਕੀ ਹਾਲ ਚਾਲ ਹੈ ਜੀ?
ਹਾਂਜੀ, ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਜਮਾ।
ਜਿਹੜੀਆਂ ਉਦਣ ਵੀਡੀਓ 'ਚ ਦਿਖਾਈਆਂ ਸੀ ਆਪਾਂ ਇੱਧਰਲੇ ਬੰਨੇ ਕਈ ਖੜੀਆਂ, ਉਹ ਇੱਕੋ ਹੀ ਬੰਦਾ ਲੈ ਗਿਆ?
ਸਾਰੀਆਂ ਵੇਚ ਗਈਆਂ, ਇੱਕ ਬੰਦਾ ਹੀ ਲੈ ਗਿਆ ਸਾਰੀਆਂ।
ਕਿੰਨਾ ਕੁ ਟਾਈਮ ਲੱਗ ਗਿਆ ਸੀ?
25 ਕੁ ਮਿੰਟ।
ਕੁੱਲ ਹੈਗੀ ਜਰਸੀ ਦੀ ਮੰਗ ਫਿਰ।
ਹਾਂ,
ਸ਼ੁਰੂ ਕਿਹੜੇ ਬੰਨੋਂ ਕਰੀਏ?
ਬਸ ਇੱਧਰੋਂ ਹੀ ਕਰ ਲੈਂਦੇ ਹਾਂ, ਬਲੈਕ ਕਲਰ ਦੀ ਜਰਸੀ ਤੋਂ
ਇੱਥੋਂ ਕਰ ਲਈਏ। ਇਹਦੇ ਤੇ ਮਾਰ ਗਰੀ ਕੈਮਰਾ ਸਮਾਰ ਕੇ ਇਹਦੀ ਦਿਖਾਓ ਲੰਬਾਈ ਲੰਬੂਈ ਇੱਥੋਂ। ਇਹਦਾ HFGD ਆ ਗਈ ਹੈ ਨਾ, ਕੱਦ ਆ ਗਿਆ ਇਹਦਾ ਫੁੱਲ ਵੱਡਾ ਤੇ ਕਲਰ ਇਹਦਾ ਆ ਗਿਆ ਸੱਜਣੋ ਬਲੈਕ, ਪੰਜਾਬੀ ਚ ਕਾਲਾ ਵੀ ਕਹਿ ਸਕਦੇ ਆਪਾਂ ਇਹਨੂੰ, ਹਨਾ।
HFGD। ਹਾਂ, ਪਿਓਰ ਜਰਸੀ।
ਆ ਤੋਰ ਦੇ ਖੋਲ ਕੇ। ਉਮਰ ਕਿੰਨੀ ਹੈ ਇਹਦੀ?
ਇਹ ਦੋ ਦੰਦ ਵੱਛੀ ਆ, ਦੁੱਗੀ ਹੁਣੇ ਹੋਈ ਆ, ਹੁਣੇ ਡਿੱਗਿਆ ਇਹ ਦੰਦ।
ਸਿੱਟੇ ਨੇ ਦੰਦ, ਦੋ ਹੀ ਸਿੱਟ ਗਏ ਹੁਣ।
ਹਾਂ ਹਾਂ,
ਆ ਦੰਦ ਬਾਈ ਕਹਿੰਦਾ ਹੁਣ ਇਹਨੇ ਸਿੱਟੇ ਨੇ, ਹਲੇ ਉਮਰ ਇਹਦੀ ਹੋਊਗੀ 2.25 ਤੋਂ 2.5 ਸਾਲ।
ਢਾਈ ਸਾਲ
ਕੱਦ ਵਿੱਡ ਫੁੱਲ ਵੱਡਾ, ਪਰ ਗੱਦੀ ਥੱਲਿਓਂ ਦੇਖ ਕੇ ਐ ਲੱਗੂਗਾ ਜਿਵੇਂ ਗੱਭਣ ਹੁੰਦੀ ਆ। ਸੀਮਨ ਲੱਗਿਆ ਇਹਦੇ ਬਾਈ?
ਟੀਕਾ ਭਰਾਇਆ ਹੋਇਆ ਵੀਰੇ, ਚੈੱਕ ਅਜੇ ਪਾਸ ਹੈ ਨਹੀਂਗੀ।
ਅੱਛਾ, ਚੈੱਕ ਪਾਸ ਕਰਾਈ ਨਹੀਂ। ਤੇਰੇ ਵਾਲੇ ਬੰਨੀ ਘੁਮਾ ਲਈ, ਇਧਰਲੇ ਬੰਨੀ ਘੁਮਾ ਲਈ। ਕਿੰਨੇ ਕੁ ਦਿਨ ਹੋ ਗਏ?
ਅਗਲਾ ਮਹੀਨਾ ਕੁ ਕਹਿੰਦਾ।
ਇੱਕ ਮਹੀਨਾ।
ਹਾਂ,
ਹਾਂ, ਇੱਥੇ ਇੱਥੇ ਖੜਾ ਲਾ, ਪਰਲੇ ਬੰਨੇ ਹੋ ਜਾ। ਇਧਰੋਂ ਦਿਖਾ ਦੇ ਗਰੀ ਲੰਬਾਈ ਲੰਬੂਈ ਦਿਖਾ ਦੇ, ਫੇਸ ਕੁਆਲਿਟੀ ਤੇ ਮਾਰ ਦੇ ਤੇ ਕੱਦ ਵਿੱਡ ਦਿਖਾ ਦੇ।
ਪਰ ਲੱਗਦੀ ਗੱਭਣ ਆ।
ਕੱਦ ਵਿੱਡ ਇਹਦਾ ਆ ਗਿਆ ਫੁੱਲ ਵੱਡਾ ਤੇ ਲੈਂਥ ਵੀ ਫੁੱਲ ਆ ਗਈ ਤੇ ਆ ਗਈ ਪਿਓਰ ਜਰਸੀ ਨਸਲ ਚ ਬਈ, ਹਨਾ।
ਹਾਂ, ਪਿਓਰ।
ਆ ਗਈ ਬਲੈਕ ਕਲਰ ਚ, ਬਲੈਕ ਤੇ ਕਾਫੀ ਇਹਨਾਂ ਚ ਬਹੁਤ ਘੱਟ ਮਿਲਦਾ ਹੁੰਦਾ। ਲੈ ਚੱਲ ਬਈ ਇਹਨੂੰ। ਇੱਕ ਮਹੀਨੇ ਦੀ ਬਾਈ ਕਹਿੰਦਾ ਜਿੱਥੋਂ ਲੈ ਕੇ ਆਏ ਉਹਨਾਂ ਨੇ ਗੱਬਣ ਦੱਸੀ ਆ, ਪਰ ਤੁਸੀਂ ਚਾਹੇ ਇਹਨੂੰ ਖਾਲੀ ਮੰਨ ਕੇ ਲੈ ਜਾਓ, ਹਨਾ।
ਹਾਂ, ਖਾਲੀ ਮੰਨ ਕੇ।
ਆ ਗੱਬਣ ਤੁਹਾਡੀ ਕਿਸਮਤ ਆ ਵੀ ਉਹਦੀ ਨਿਕਲਿਆ ਵੇ, ਜੇ ਗੱਬਣ ਨਿਕਲਿਆ ਹੀ ਤੁਹਾਨੂੰ ਆਪ ਹੀ ਪਤਾ ਵੀ ਇਹ ਕਿੰਨੇ ਕੁ ਰੁਪਈਆਂ ਦੀ ਵੱਛੀ ਹੋ ਜੂਗੀ। ਮੈਂ ਨਹੀਂ ਕਹਿੰਦਾ, ਕਿਉਂਕਿ ਇੱਕ ਵੀਡੀਓ ਵਾਲੇ ਦਾ ਪੈ ਰਿਹਾ ਸੀ ਰੌਲਾ, ਕਈ ਦਿਨ ਹੋ ਗਏ, ਕਹਿੰਦਾ ਉਹਨੇ ਐਂ ਕਹਿਤਾ ਵੀ ਗੱਬਣ ਵੱਛੀ ਦੀ ਇਹ 50 ਦੀ ਵਿਕੂ। ਇਹ ਤੁਹਾਡੀ ਜੱਜਮੈਂਟ ਆ ਵੀ ਕਿੰਨੇ ਦੀ ਵੇਚ ਲਓਗੇ। ਕਾਰੀਗਰ ਸੱਜਣ ਆਈਡੀਆ ਲਾ ਦੇਣਗੇ ਬਾਈ, ਹਨਾ।
ਹੂੰ, ਹਾਂ ਹਾਂ,
ਉਹ ਲੂਈ ਆ ਵੱਛੀ ਦੇ, ਬਿਲਕੁਲ ਨਵੀਂ ਬੱਚਾ, ਕੱਦ ਆ ਗਿਆ ਫੁੱਲ ਵੱਡਾ। ਰੇਟ ਇਹਦਾ ਕੀ ਰਹੂਗਾ ਜੀ?
ਇਹਦਾ ਰੇਟ 30,000 ਰੁਪਈਏ ਜੀ,
ਰੇਟ ਇਹਦਾ ਹੈਗਾ 30,000, ਮਾਣ ਤਾਣ ਜਾਂ ਉਹਦੇ ਚ ਹੋ ਜੂ।
ਮਾਨਤਾਨ ਹੋ ਜਾਊਗਾ।
ਮਾਣ ਤਾਣ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਵੱਛੀ ਤੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਦੂਜਾ ਹੀ,
ਇਹਦਾ ਸੂਆ ਆ ਗਿਆ ਦੂਜਾ ਤੇ ਦਿਨ ਕਿੰਨੇ ਕੱਢਦੀ ਆ?
ਦਿਨ ਕੱਢੂਗੀ 15-16।
15 ਦੇ ਗੇੜ।
ਹਾਂਜੀ, ਹਾਂ,
ਚੰਗੀ ਠੰਡ 'ਚ ਸੂਈ ਆ ਗਿਆ ਨਾ। ਇਹਦਾ ਸੂਆ ਆ ਗਿਆ ਦੂਜਾ ਤੇ ਆ ਗਈ ਇਹ ਵੀ ਸੱਜਣੋਂ ਜੇ ਗੱਲਬਾਤ ਕਰ ਲਈਏ ਜਰਸੀ ਦੇ ਵਿੱਚ ਹੀ ਆ ਗਈ। ਇਹ ਹਲੇ ਕੱਚੀ ਆ, ਤਕਰੀਬਨ ਤਕਰੀਬਨ 15 ਦਿਨ ਦੇ ਏੜ ਗੇੜ। ਜਾਨ ਜੂਨ ਫੁੱਲ ਆ ਤੇ ਕੱਦ ਕਾਠ ਵੀ ਵੱਛੀ ਦਾ ਠੀਕ ਆ, ਕਿਉਂਕਿ ਜਿੰਨਾ ਕੁ ਜਰਸੀਆਂ ਦਾ ਕੱਦ ਹੁੰਦਾ ਓਨਾ ਕੁ ਇਹਦਾ ਹੈਗਾ। ਜਾਨ ਜੂਨ ਪੂਰੀ ਆ, ਲੰਬਾਈ ਲੰਬੂਈ ਵੀ ਚੰਗੀ ਆ ਤੇ ਸੂਆ ਵੀ ਦੂਜਾ ਆ ਗਿਆ। ਪਹਿਲਾਂ ਦਾ ਕੀ ਰਿਕਾਰਡ ਆ ਜੀ?
ਪਹਿਲਣ ਦਾ 16-17 ਲੀਟਰ ਦਾ।
16-17 ਦੇ ਏੜ ਗੇੜ। ਇਸ ਵਾਰੀ ਆਪਣੇ 17-18 ਪਾ ਦਿੱਤਾ ਹਨਾ।
ਸਿਸਟਮ ਖੁੱਲੇ ਆ।
ਮੌਜ ਨਾਲ ਪਾਉ, ਮੌਜ ਨਾਲ ਪਾਉ। ਬਾਕੀ ਅਗਲੇ ਦੀ ਸੇਵਾ 20 ਵੀ ਚੋ ਸਕਦਾ ਇਹਦੇ ਥੱਲੋਂ।
ਠੀਕ ਹੈ ਗੱਲ ਆ। ਇੱਥੇ ਰੋਕ ਲਾ, ਇਧਰੋਂ ਫੇਸ ਕੁਆਲਿਟੀ ਤੇ ਮਾਰ ਦੇ। ਉਹੀ ਗੱਲ ਆ ਵੀ ਬਾਕੀ ਸੇਵਾ ਹੁੰਦੀ ਆ, ਕਿਉਂਕਿ 15 ਵਾਲੀ ਤੋਂ ਕਈ ਸੱਜਣ 8 ਕਿਲੋ ਵੀ ਲੈ ਲੈਂਦੇ ਨੇ, 15 ਵਾਲੀ ਤੋਂ ਕਈ ਸੱਜਣ 17 18 ਵੀ ਲੈ ਲੈਂਦੇ ਨੇ ਨਾ।
ਹਾਂ, ਜੇ ਅਗਲੇ ਨੇ ਪੁੱਛੇ ਨਹੀਂ ਫਿਰ ਦੁੱਧ ਵਿਚਾਰੀ ਕਿੱਥੋਂ ਕੱਢੂਗੀ, ਜਿਉਂ ਹੀ ਵਿਚਾਰੀ ਦੇ ਹੱਡ ਕੱਢ ਤੇ।
ਇਧਰੋਂ ਲੈਂਥ ਦਿਖਾ ਦੀ ਲਿਆ ਬਾਈ ਯਾਰ। ਠੀਕ ਹੈ ਗੱਲ, ਠੀਕ ਹੈ ਗੱਲ ਆ। ਦੁੱਧ ਬਾਈ ਕਹਿੰਦਾ ਸੇਵਾ ਦਾ ਹੁੰਦਾ, ਤੁਹਾਡੀ ਸਾਂਭ ਸੰਭਾਲ ਦਾ ਹੁੰਦਾ। ਤੇ ਬਾਕੀ ਜਿੰਨੀਆਂ ਕੁ ਵੀਡੀਓ ਡੇਲੀ ਬਣਾਉਣਾ ਉਹ 'ਚ ਦੱਸਦਾ ਵੀ ਹੁੰਨਾ ਵੀ ਵਪਾਰੀ ਉਹੀ ਜਾਣਕਾਰੀ ਦਿੰਦਾ ਜਿਹੜੀ ਉਹਨੂੰ ਅੱਗਿਓਂ ਕਿਸਾਨ ਦੇ ਕੇ ਭੇਜਦਾ। ਤੇ ਬਾਕੀ ਤੁਸੀਂ ਚੀਜ਼ ਆਪਦੀ ਸਮਝਣਾ ਲੈਣੀ ਹੁੰਦੀ ਆ ਵੀ ਇਹ 15 ਪਾ ਦੂ ਜਾਂ 20 ਪਾ ਦੂ, ਇਹ 'ਚ ਨਸਲ ਕੁਆਲਿਟੀ ਕਿੰਨੀ ਕੁ ਚੰਗੀ ਆ,
ਬਾਕੀ ਅਗਲੇ ਦੀ ਸੇਵਾ ਤੇ ਹੁੰਦਾ ਵੀ ਕਿੰਨਾ ਮੈਂ ਚੋ ਸਕਦਾ ਇਹਦੇ ਥੱਲੋਂ।
ਉਹ ਤੁਹਾਡੀ ਚੁਆਇਸ ਹੁੰਦੀ ਹੈ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 48,000 ਰੁਪਿਆ ਮਾਨਤਾਨ ਹੋਊਗਾ।
48 ਚ ਹੋ ਜਾਊਗਾ ਮਾਨਤਾਨ, ਮਾਨਤਾਨ ਹੋ ਜਾਊਗਾ। ਜਾਣ ਜੂਣ ਦੀ ਵੱਛੀ 'ਚ ਕੋਈ ਕਮੀ ਨਹੀਂ, ਕਲਰ ਵਾਈਜ਼ ਗੱਲਬਾਤ ਕਰ ਲਈਏ, ਹਰੇਕ ਪੱਖ ਤੋਂ ਚੰਗੀ ਆ।
ਕਿਸੇ ਪਾਸਿਓਂ ਨਹੀਂ, ਪੈ ਮੋਟੇ ਨੇ।
ਸੂਆ ਆ ਗਿਆ ਦੂਜਾ ਇਹਦਾ। ਤੇ ਹੁਣ ਮਾਰਦੇ ਆ ਵੱਛੀ ਤੇ ਕੈਮਰਾ, ਇਹ ਵੀ ਤੋੜ ਦੋ ਜੀ। ਇਹਦੀ ਉਮਰ ਕਿੰਨੀ ਕਾ?
ਇਹਦੀ ਉਮਰ ਹੈਗੀ ਆ ਜੀ 13-14 ਮਹੀਨੇ, ਗੱਭਣ 3 ਮਹੀਨਿਆਂ ਦੀ, ਚੈੱਕ ਪਾਸ, ਖੀਰੀ ਬੱਚੀ ਆ,
ਇਹ ਗੱਭਣ ਹੈ। ਇਹ ਗੱਭਣ 3 ਮਹੀਨਿਆਂ ਦੀ ਚੈੱਕ ਪਾਸ ਤੇ ਹੈਗੀ ਆ ਖੀਰੀ। ਥਣ ਇਹਦੇ ਵੀ ਸਿੰਗਲ ਚਾਰ ਆ ਗਏ, ਨਸਲ ਇਹਦੀ ਵੀ ਪਿਓਰ ਜਰਸੀ ਆ ਗਈ। ਇੱਕ ਇਹਦੇ ਚ ਕਮੀ ਆ, ਉਹ ਤੁਹਾਨੂੰ ਮੈਂ ਦਿਖਾ ਦੂੰਗਾ ਜਦੋਂ ਬਾਈ ਮੋੜੂਗਾ ਇੱਧਰਲੇ ਬੰਨੇ। ਹੋਰ ਘਾਟ ਕੋਈ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਤਿੰਨਾਂ ਦੀ ਗੱਭਣ ਚੈੱਕ ਪਾਸ, ਤੁਸੀਂ ਚਾਹੇ ਕਰਾ ਕੇ ਲੈ ਜਿਓ।
ਚੈੱਕ ਪਾਸ। ਆਪਦਾ ਡਾਕਟਰ ਲਿਆਉਣ, ਚੈੱਕ ਕਰਾ ਕੇ ਲੈ ਜਾਣਾ।
ਆਹ ਕੰਨ ਵਾਲੀ ਜ਼ਰੂਰ ਦਿੱਕਤ ਹੈ ਇਹਦੀ, ਕੰਨ ਇੱਕ ਵੱਢਿਆ ਹੋਇਆ, ਉਹੀ ਇੱਕ ਡਿਫੈਕਟ ਹੈ ਇਹਦੇ ਚ, ਹੋਰ ਕਿਸੇ ਪੱਖ ਤੋਂ ਕੋਈ ਵੀ ਕਮੀ ਨਹੀਂ ਹੈਗੀ।
ਬਸ ਹੋਰ ਕਿਸੇ ਪਾਸੇ ਮਾਰ ਨਹੀਂ ਖਾਂਦੀ ਹੈਗੀ ਮੱਛੀ।
ਤੇ ਰੇਟ ਵੀ ਤੁਹਾਨੂੰ ਦੱਸ ਦੇਣਾ, ਰੇਟ ਵੀ ਇਹਦਾ ਉਹਦੇ ਕਰਕੇ ਕਾਫੀ ਡਾਊਨ ਹੋ ਜਾਊਗਾ ਹਨਾ।
ਹਾਂ ਕਾਫੀ।
ਹਾਂ, ਰੇਟ ਇਹਦਾ ਕਾਫੀ ਡਾਊਨ ਆ, ਅੱਧੋ ਅੱਧ ਚ ਆ ਗਿਆ ਇਹਦਾ ਰੇਟ ਕੰਨ ਨਾ ਹੋਣ ਕਰਕੇ ਇੱਕ। ਤੇ ਗੱਭਣ ਆ ਗਈ 3 ਮਹੀਨਿਆਂ ਦੀ ਚੈੱਕ ਪਾਸ, ਨਸਲ ਇਹਦੀ ਆ ਗਈ ਜਰਸੀ। ਤੇ ਇਹਦਾ ਰੇਟ ਫਿਰ ਕੀ ਕਰਾਂਗੇ ਭਾਈ?
ਇਹਦਾ ਰੇਟ 17,000 ਰੁਪਈਆ ਜੀ।
ਇਹਦਾ ਰੇਟ ਹੈਗਾ 17। ਮੇਰਾ ਖਿਆਲ ਆ ਦੋਏ ਕੰਨਾਂ ਵਾਲੀ ਆਪਾਂ ਨੇ 31 32 ਦੀ ਵੇਚੀ ਆ ਨਾ, ਹਨਾ।
ਹਾਂ ਹਾਂ ਹਾਂ,
ਅੱਧੋ ਅੱਧ ਚ ਆ ਗਿਆ ਰੇਟ। ਪਿਛਲੀ ਵੀਡੀਓ ਦੇ ਵਿੱਚ ਇੱਕ ਬਾਈ ਨੇ 32 ਮੰਗਿਆ, 31.5 ਦੀ ਹੋ ਗਈ ਸੀ। ਤਾਂ ਕਰਕੇ ਤੁਹਾਨੂੰ ਦੱਸਿਆ ਵੀ ਮੈਂ ਰੇਟ ਆ ਜਿਹੜਾ ਰੇਟ ਅੱਧੋ ਅੱਧ ਦੇ ਵਿੱਚ ਤਾਂ ਕਰਕੇ ਆ ਗਿਆ ਵੀ ਇੱਕ ਸਿਰਫ ਕੰਨ ਕਰਕੇ।
ਕੰਨ ਬੱਚੇ ਮਾਰੇ ਨਹੀਂ, ਕੋਈ ਜ਼ਖਮ ਨਹੀਂ ਹੈਗਾ।
ਜ਼ਖਮ ਤਾਂ ਨਹੀਂ ਹੈਗਾ ਬਾਈ ਤੇ?
ਲੈ ਵੀਰੇ ਆ ਜਾ
ਆ ਨੇੜੇ ਲਾ ਕੇ ਦਿਖਾ ਦੇ ਕਰੀ। ਆ ਜ਼ਖਮ ਨਹੀਂ ਹੈਗਾ, ਉਹ ਬਿਲਕੁਲ ਆਰਾਮ ਆਇਆ ਹੋਇਆ।
ਲੈ ਵੀਰੇ, ਇਹਦਾ ਛੋਟੀ ਹੁੰਦੀ ਦਾ ਹੋਇਆ ਹੋਇਆ।
ਠੀਕ ਹੈ ਗੱਲ। ਰੇਟ ਇਹਦਾ ਕੀ ਰਹੂਗਾ ਬਾਈ?
ਇਹਦਾ 17,000 ਰੁਪਈਆ,
ਫਿਕਸ ਜਈ ਜੋੜੇ ਦੇ ਫਿਕਸ ਜਾਂ ਦੱਸ ਦੇ।
ਜੋੜੇ ਦਾ 25,000 ਰੁਪਈਆ ਜੀ।
ਜੋੜਾ 25 ਦਾ ਦੇ ਦਾਂਗੇ। ਆ ਤੇ ਇਹ ਵੀ ਖੀਰੀ ਆ।
ਹਾਂਜੀ, ਇਹ ਵੀ ਖੀਰੀ ਬੱਚੀ ਆ,
ਤੇ ਕੱਲੀ ਕੱਲੀ ਦਾ ਜਿਵੇਂ ਬਾਈ ਨੇ ਦੱਸਿਆ ਵੀ ਆ ਇਹਦਾ 17, ਇਹਦਾ ਕੱਲੀ ਦਾ ਕਿੰਨਾ ਰਹੂਗਾ?
8 ਮਹੀਨਿਆਂ ਦੀ ਇਹ। ਇਹਦਾ ਕਲੀ ਦਾ 12।
ਇਹਦਾ 12 ਆ। ਇਕੱਠੀਆਂ ਦਾ ਹੋ ਜਾਊਗਾ 25,000 ਜੇ ਕਿਸੇ ਨੇ ਜੋੜਾ ਲੈਣਾ, ਖੋਲ ਕੇ ਤੋੜ ਦੇ ਦਾਂਗੇ।
ਹਾਂ
ਇਹਦੀ ਉਮਰ ਕਿੰਨੀ ਦੱਸੀ ਆ?
8 ਮਹੀਨੇ,
ਇਹਦੀ ਉਮਰ ਆ ਗਈ ਬਾਈ ਕਹਿੰਦਾ 8 ਮਹੀਨੇ। ਜਾਣ ਜੂਣ ਇਹ 'ਚ ਵੀ ਚੰਗੀ ਆ ਤੇ 8 ਮਹੀਨਿਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ। ਥਣ ਇਹਦੇ ਵੀ ਸਿੰਗਲ ਚਾਰ ਹੀ ਆ ਗਏ, ਨਸਲ ਇਹਦੀ ਵੀ ਜਰਸੀ ਆ ਗਈ।
ਵਧੀਆ ਕੱਦ ਕਾਠ ਕਰੂਗੀ।
ਆ ਲੈ ਚੱਲੋ ਜੀ ਐਨ ਬਾ ਇੱਥੋਂ ਘੁਮਾ ਲਓ ਜੀ।
ਇੱਥੋਂ ਦਿਖਾ ਦੀ ਇਹਦੀ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ ਇਹਦੀ। ਤੇ 8 ਮਹੀਨਿਆਂ ਦੀ ਇਹਦੀ ਉਮਰ ਹੈ। ਨਸਲ ਤੁਹਾਨੂੰ ਮੈਂ ਦੱਸ ਹੀ ਦਿੱਤੀ ਵੀ ਜ਼ਿਆਦਾਤਰ ਜਿਹੜਾ ਬਾਈ ਹੋਰਾਂ ਦਾ ਕੰਮ ਆ, ਕੰਮ ਜਰਸੀ ਤੇ ਆ। ਤੇ ਜਿੱਦਾਂ ਆਪਣੇ ਸੱਜਣ ਕਹਿੰਦੇ ਹੁੰਦੇ ਵੀ ਬਰੀਡ ਕੁਆਲਿਟੀ ਚ ਆ ਜਾਂਦਾ, ਜਿੱਦਾਂ ਆਹ ਚੀਜ਼ ਆ ਗਈ ਇਹਦੇ ਬੋਦਾ ਜਿਹਾ ਕਹਿ ਦਿੰਦੇ ਨੇ, ਤੇ ਕੰਨਾਂ ਕੁੰਨਾਂ ਤੋਂ ਲਾ ਕੇ ਹਨਾ, ਲੰਬਾਈ ਤੋਂ, ਰੰਗ ਰੁੰਗ ਤੋਂ, ਤੇ ਮੱਥੇ 'ਚ ਟੋਆ ਵੀ ਆ ਗਿਆ ਇਹਦੇ। ਇਹ ਆ ਗਈ ਪਿਓਰ ਜਰਸੀ ਦੇ ਵਿੱਚ ਹੀ ਆ ਗਈ। ਤੇ ਬਾਕੀ ਕੁਝ ਕੁ ਸੱਜਣ ਹੁੰਦੇ ਵੀ ਨੇ ਨੈਗੇਟਿਵ, ਉਹ ਹਰੇਕ ਚੈਨਲ ਥੱਲੇ ਹੁੰਦੀ ਨੇ ਦੋ ਚਾਰ ਸੱਜਣ ਜਿਹੜਾ ਨੇ ਨੈਗੇਟਿਵ ਕਮੈਂਟ ਕਰਨੀ ਹੁੰਦਾ ਵੀ ਆਹ ਘਾਟ ਆਹ ਘਾਟ ਹੈ।
ਉਹਦਾ ਕਰਦੇ ਨੇ ਵੀਰੇ ਐ ਤਾਂ ਫਿਰ।
ਹਾਂ, ਦੁਨੀਆ ਜਿੱਤ ਨਹੀਂ ਨਾ ਆਪਾਂ ਸਕਦੇ, ਦੁਨੀਆ ਕਦੇ ਕੋਈ ਵੀ ਨਹੀਂ ਜਿੱਤ ਸਕਿਆ, ਕਿਉਂਕਿ ਲੋਕਾਂ ਨੇ ਵੱਡੇ ਵੱਡੇ ਮਹਾਂਪੁਰਸ਼ਾਂ ਨੂੰ ਵੀ ਗਲਤ ਕਮੈਂਟ ਕਰੇ ਨੇ, ਆਪਾਂ ਚੀਜ਼ ਇਹ ਕੁਝ ਨਹੀਂ।
ਹਾਂ ਹਾਂ
ਇਹਦਾ ਰੇਟ ਜੋੜੇ ਦਾ, ਇਹਦੀ ਉਮਰ 8 ਮਹੀਨੇ ਆ ਗਈ, ਇਹ ਖੀਰੀ ਵੱਛੀ ਆ ਗਈ, ਤਿੰਨਾਂ ਦੀ ਚੈੱਕ ਪਾਸ। ਜੇ ਜੋੜਾ ਕਿਸੇ ਨੇ ਲੈਣਾ, ਜੋੜੇ ਦਾ ਰੇਟ ਇਹਦਾ ਹੈਗਾ 25,000, ਕੱਲੀ ਦਾ 12 ਤੇ ਇਹਦਾ 17।
ਹਾਂ ਕੱਲ।
ਆ ਨੰਬਰ ਬੋਲ ਦਿਓ ਜੀ।
98036 05888।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
98036 05888।
ਹਾਂਜੀ, ਪਿੰਡ ਆ ਗਿਆ ਬਾਈ ਦਾ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।